ਕਾਂ ਵੀ ਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਾਈ ਪਹੁੰਚੇ ਹੋ ਯਾਰ ਮੈਂ ਕਈ ਵਾਰੀ ਸੋਚਦਾ ਹੁੰਦਾ ਵੇਖਾ ਯਾਰ ਇਹ ਉਹ ਨੌਜਵਾਨ ਨੇ ਇੰਨਾ ਜਜ਼ਬਾ ਇੰਨਾ ਜਨੂਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਨਲਾਈਨ ਸਮੇਂ ਚ ਕੋਈ ਮੈਂਬਰ ਬਣਨਾ ਸਰਪੰਚ ਬਣਨਾ ਜਾਂ ਇਹਨਾਂ ਨੇ ਕੋਈ ਸਿਆਸਤ ਚ ਆਉਣਾ ਕਿੰਨੇ ਘੋਣੇ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਹੈ ਜਦ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ ਉਹ ਯਾਰ ਜਿ ਸਿਰਾਂ ਤੁਸੀਂ ਘਰਾਤਾ ਬਈ ਤੇ ਮੈਂ ਸੋਚਦਾ ਵੀ ਯਾਰ ਜਿਹੜੇ ਐਨੇ ਜਾਨ ਹੂਲ ਕੇ ਲੜਦੇ ਆ ਕੋਈ ਪਰਵਾਹ ਨਹੀਂ ਦੇਖੋ ਜਿਨ੍ਹਾਂ ਨੇ ਕੀਤੀ ਬਸੇਰਾ ਮੈਂ ਕੋਸ਼ਿਸ਼ ਕਰਦਾ ਰਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹੀ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਿਧਾਂਤ ਸਾਡੇ ਗੁਰੂਆਂ ਦਾ ਅਸੀਂ ਪ੍ਰਵਾਹ ਨਹੀਂ ਕਰਦੇ ਤਾਂ ਮੈਂ ਅੱਜ ਮੇਰੇ ਗੱਲ ਦਿਲ ਚਾਈ ਮੈਂ ਕਿਹਾ ਯਾਰ ਜਿਹੜੇ ਇਹੋ ਜਿਹੇ ਇਨਸਾਨਾਂ ਨੂੰ ਇਹੋ ਜਿਹੇ ਨੌਜਵਾਨਾਂ ਨੂੰ ਜਿਹੜੇ ਇਨੇ ਭਾਬਕ ਹੋ ਕੇ ਦਿਲੋਂ ਡਾਂਗਾਂ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾ ਪਤਾ ਨਹੀਂ ਕੀ ਹੋ ਜਾਣਾ ਪ੍ਰਵਾਹ ਨਹੀਂ ਕਰਦੇ ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਬੇਚ ਦਿੰਦੇ ਨੇ ਅੱਗੇ ਯਾਰ ਉਹ ਆਗੂ ਉਹਨੂੰ ਕਿੱਥੇ ਢੋਈ ਮਿਲਣੀ ਆ ਬਈ ਸੋਚਿਆ ਕਰੋ ਮੈਂ ਇੱਥੇ ਆਗੂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ ਇਨਸਾਨਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ ਚ ਜਾਂ ਦਬਕੇ ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਿਆ। ਸੋ ਧੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਆ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿਨ੍ਹਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲਗਾਇਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਤਰ੍ਹਾਂ ਮਾਨਸਾਹ ਦਾ ਇਹਨੇ ਪ੍ਰੋਗਰਾਮ ਫੇਰ ਕੀਤਾ ਹੈ। ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹਨਾਂ ਨੇ ਭਰਮ ਪਾਲ ਲਿਆ ਸੀ। ਵੀ ਇਹੇ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ ਪਰ ਤੁਸੀਂ ਬਾਦੋ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਵਾ ਕੇ ਆਵਾਜ਼ ਦਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂੰਗੀ ਸੁਪਨ ਸੈ ਤਾਂ ਇਹਨੂੰ ਵੀ ਬੇਨਤੀ ਕਰਨਾ ਚਾਹੁੰਦਾ ਛੱਡ ਯਾਰ ਕਿਹੜੇ ਚੱਕਰਾਂ ਚ ਪਿਆ ਕਿਹੜੇ ਚੱਕਰਾਂ ਚ ਪਿਆ ਯਾਰ ਤੂੰ ਖੁਦ ਆਹੀਂ ਬੋਲਦਾ ਰਿਹਾ ਹੈ ਆਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗੇ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਆ ਯਾਰ ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹ ਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸਿੱਖਦੇ ਯਾਰ ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕਰ ਜਿੱਥੇ ਭੰਤ ਨੇ ਆਉਣਾ ਮੈਂ ਕਹਿੰਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨੇ ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹੇ ਨਹੀਂ ਤੇਰੀ ਖਾਤਰ ਲੜਦੇ ਸੀ ਇਹ ਹੀ ਨੌਜਵਾਨ ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ तहे ਦਿਲੋਂ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਸੰਜੁਨੀਆ ਨਾਲ ਸਦੂਪਰ ਉਹਨਾਂ ਦੇ ਕਾਕਾ ਸਿੰਘ ਕੋਟੜਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਇਹਨਾਂ ਦੇ ਨਾਮ ਇੱਥੋਂ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀਗੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਾਈ ਹੋਰ ਆਪਣੀ ਜਿੱਥੇ ਬੰਦੀ ਕਾਦੀਆਂ ਉਹਨਾਂ ਨੇ ਵੀ ਧੰਨਵਾਦ ਜਾਨੇ 21 ਗ 22 ਜਿੱਥੇ ਬੰਦੀਆਂ ਸੀਗੀਆਂ ਸਾਰੀਆਂ ਬਹੁਤ ਨਾਲੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਇਹ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਪੰਨੇ ਲੈਣੀ ਜ਼ਬਰ ਦੇ ਖਿਲਾਫ ਜਿੱਤ ਹੋਈ ਹੈ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਐ ਉਹਦੇ ਖਿਲਾਫ ਜਿੱਤ ਹੈ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਵੱਤ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਉਹ ਅੱਜ ਵਨੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਐ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾ ਬੰਦ ਹੋ ਕੇ ਲੜਾਈ ਲੜਨੀ ਹੀ ਪੈਣੀ ਹੈ ਜੇ ਨਾ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋ ਲੈਣੇ ਸਾਰੇ ਦਬ ਲੈਣੇ ਐ ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇਕਜੁੱਟ ਹੋਣਾ ਪੈਣਾ ਛੱਡ ਦਿਓ ਮੇਰਾ ਵੀਰ ਇਹ ਯਾਰ ਪਾ ਜਿਹੜੀਆਂ ਆਪਾਂ ਬਖਰੇਵੇਂ ਘੜੇ ਬਾਜ਼ੀਆਂ ਗਰੁੱਪ ਬਾਜ਼ੀਆਂ ਖੜੀਆਂ ਕਰ ਲੈਣੇ ਆ ਕਿ ਅਸੀਂ ਜੀ ਫਲਾਨੀ ਧਰਨ ਵਾਲਾ ਸੀ ਫਲਾਨੀ ਧਰਨ ਵਾਲਾ ਨਹੀਂ ਯਾਰ ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਈ ਪੰਜਾਬ ਵਾਲਾ ਅਸੀਂ ਆਪਣੀ ਧਰਤੀ ਮੰਨਦੇ ਆ ਸਾਡੀਆਂ ਬੋਲੀਆਂ ਵਰਸੇ ਇਤਿਹਾਸ ਪਾਣੀ ਸਭ ਦੇ ਸਾਂਝੇ ਹੈ ਬਈ ਨਾ ਮੇਰਾ ਵੀਰ ਮੈਂ ਫੇਸਬੁੱਕ 'ਤੇ ਕੁਝ ਕਰਦੇ ਆ ਲਗਾਤਾਰ ਟਿੱਪਣੀਆਂ ਕਰਦੇ ਆ ਕੋਈ ਪੋਸਟਾਂ ਪਾਉਂਦੇ ਆ ਵੀਡੀਓ ਪਾਉਂਦੇ ਆ ਤਰ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦੇ ਯਾਰ ਕਿਸੇ ਨੇ ਨਹੀਂ ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਹੈ ਕਿ ਸਿੱਖ ਹੈ ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂਰੇ ਦਾੜੀ ਦੇਖਣੀ ਹੈ ਅਗਲੇ ਨੇ ਤੁਹਾਨੂੰ ਉਹਦੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ ਉਥੇ ਨੂੰ ਦੇਖਦੇ ਵੀ ਤੂੰ ਕਿਹੜੀ ਧਿਰ ਦਾ ਹੈ ਕਿਹੜੀ ਧਾਰਾ ਦਾ ਹੈ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਕੱਠੇ ਹੋ ਜਾਓ ਯਾਰ ਪਿੰਡਾਂ ਦੇ ਵਿੱਚ ਜਥੇਬੰਦ ਰੂਪ ਵਿੱਚ ਇਕੱਠੇ ਹੋਵੋ ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗੇ ਪਿੰਡ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਨਾਂ ਨਾਲ ਜੁੜ ਜੂਗੇ ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾ ਹੋਗੇ ਤਾਂ ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਮਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ ਤਾਂ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੋ ਜਾਊਗਾ ਸੋ ਇਸ ਕਰਕੇ 13 ਤਰੀਕ ਨੂੰ ਯਾਦ ਰੱਖਿਓ ਦਿੱਲੀ ਵਾਲਾ ਆਪਾਂ ਕੋਚ ਕਰਨਾ ਜਿਵੇਂ 26 ਨਵੰਬਰ ਨੂੰ ਆਪਾਂ ਗਏ 26 ਨਵੰਬਰ 2020 ਨੂੰ 13 ਤਰੀਕ ਨੂੰ ਆਪਾਂ ਉਧਰ ਨੂੰ ਕੋਚ ਕਰਨਾ ਸੋ ਬਤ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਉਧਰ ਨੂੰ ਆਪਾਂ ਚਾਲੇ ਪਾਉਣੇ ਆ ਸੋ ਇਸ ਤੋਂ ਇਲਾਵਾ ਧੰਨਵਾਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜੀ ਮੈਂ ਕਰਨਾ ਚਾਹੁੰਦਾ ਚੰਨੀ ਜੀ ਦਾ ਉਹਨਾਂ ਨੂੰ ਵੀ ਅੱਜ ਘਰੇ ਘੇਰ ਲਿਆ ਸੀ ਉਹਨਾਂ ਨੇ ਅੱਜ ਆਉਣਾ ਸੀ ਇੱਥੇ ਚਲੋ ਵਿਚਾਰਾਂ ਦੇ ਬਖਰੇਵੇਂ ਹੈਗੇ ਆ ਸاسي ਤੌਰ ਤੇ ਵੀ ਬਖਰੇਵੇਂ ਨੇ ਉਹਨਾਂ ਦੀ ਪਾਰਟੀ ਪਦਰ ਤੇ ਵੀ ਸਾਡੇ ਬਖਰੇਵੇਂ ਨੇ ਪਰ ਉਸ ਇਨਸਾਨ ਨੇ ਹਾਰਾ ਨਾਰਾ ਮਾਰਿਆ ਸੁਖਪਾਲ ਸਿੰਘ ਖੈਰੇ ਨੇ ਹਾਰਾ ਨਾਰਾ ਮਾਰਿਆ ਉਦੋਂ ਆਇਆ ਵੀ ਸੀ 29 ਨੂੰ ਉਦੋਂ ਬਾਅਦ ਬੋਲਿਆ ਵੀ ਆ ਚਲੋ ਖੈਰਾ ਤਾਂ ਵੈਸੇ ਹੀ ਜਿੱਥੇ ਵੀ ਜ਼ਬਰ ਹੁੰਦਾ ਜ਼ੁਲਮ ਹੁੰਦਾ ਉਹਦੇ ਖਿਲਾਫ ਡਟ ਕੇ ਦੇਣਾ ਸਾਰਿਆਂ ਦਾ ਬਾਈ ਜਿਹੜੇ ਜਿਹੜੇ ਮੇਥੋਂ ਰਹਿ ਗਏ ਭਰਾਵੋ ਕੋਈ ਨਾਂ ਨਹੀਂ ਲਈ ਗਿਆ ਉਹਨਾਂ ਦਾ ਵੀ ਧੰਨਵਾਦ ਹੈਦਰ ਨੂੰ ਧੰਨਵਾਦ ਆ ਦੇਰੋਂ ਲੜਨ ਵਾਲੇ ਬੰਦੇ ਹਵੇ ਸਾਜਦੇ ਆ ਦਿਮਾਗ ਤੋਂ ਲੜਨ ਵਾਲੇ ਬੰਦੇ ਹਾਰ ਜਾਂਦੇ ਆ ਸੋ ਜਿੱਤ ਵੀ ਦਿਲੋਂ ਲੜਨ ਵਾਲਿਆਂ ਦੀ ਹੁੰਦੀ ਆ ਸੋ ਧੰਨਵਾਦ ਸਾਰਿਆਂ ਦਾ ਜਿਉਂਦੇ ਵਾਸਤੇ ਰਹੋ ਬਾਈ ਆਪਾਂ ਮਿਲਦੇ ਆ 13 ਤਰੀਕ ਨੂੰ ਕਨੌਰੀ ਦੇ ਸੰਭੂ ਦਿੱਲੀ ਵੱਲ ਚੱਲੇ ਪਉੜੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ